ਜੀ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਫਰੈਂਡਸ, ਮੈਂ ਸੋਚਿਆ ਮੇਰੇ ਮੰਮਾ ਸਟਿਚਿੰਗ ਕਰਦੇ, ਕਿਉਂਕਿ ਮੈਂ ਕਿਉਂ ਨਾ ਮੈਂ ਵੀ ਇਸ ਚੀਜ਼ ਦਾ ਲਾਹਾ ਲਵਾਂ ਤੇ ਮੈਂ ਵੀ ਸਟਿਚਿੰਗ ਸਿੱਖਾਂ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵੀ ਬਿਊਟੀਸ਼ੀਅਨ ਦਾ ਕੰਮ ਤੇ ਅੱਜ ਕੱਲ੍ਹ ਮੇਕਅਪ ਦਾ ਕੰਮ ਹੀ ਰਹਿ ਗਿਆ ਜ਼ਿਆਦਾਤਰ। ਮੇਕਅਪ ਦਾ ਮੈਂ ਸਾਰਾ ਸਿੱਖ ਲਿਆ ਤੇ ਹੁਣ ਮੈਂ ਸੋਚਿਆ ਮੈਂ ਆਪਣੀ ਮੰਮਾ ਸਟਿਚਿੰਗ ਦਾ ਕੰਮ ਵੀ ਨਾਲ ਨਾਲ ਸਿੱਖ ਲਾਂ। ਤੇ ਮੈਨੂੰ ਸੂਟ ਦੀ ਕਟਿੰਗ ਕਰਨੀ ਪ੍ਰੋਪਰ ਤਰੀਕੇ ਨਾਲ ਆ ਗਈ ਹੈ ਤੇ ਅੱਜ ਮੈਂ ਮੰਮਾ ਸਿੱਖਣੀ ਬਾਜੂ ਦੀ ਕਟਿੰਗ ਕਰਨੀ। ਜਿੰਨੀ ਇੱਕ ਵਾਰ ਮੈਨੂੰ ਸਮਝ ਆਈ, ਮੈਂ ਉਨੇ ਕੱਟ ਕੇ ਤੁਹਾਨੂੰ ਦਿਖਾਉਂਦੀ ਹੈਗੀ। ਤੇ ਫਰੈਂਡਸ, ਜੇ ਆਪਾਂ ਕੋਈ ਵੀ ਕੰਮ ਸਿੱਖਦੇ ਨਾ, ਆਪਾਂ independent ਬਣਦੇ ਆਪਦੀ ਲਾਈਫ ਦੇ ਵਿੱਚ। ਆਪਾਂ ਕੋਈ ਵੀ ਕੰਮ ਸ਼ੁਰੂ ਕਰ ਸਕਦੇ ਹਾਂ ਅੱਗੇ ਜਾ ਕੇ ਆਪਣੇ ਫਿਊਚਰ ਦੇ ਵਿੱਚ। ਇਹਦੇ ਨਾਲ ਕਿ ਆਪਣਾ ਸੋਰਸ ਬਣ ਜਾਂਦਾ ਇਨਕਮ, ਇਨਕਮ ਸੋਰਸ ਹੈ ਆਪਣੇ ਇੱਕ ਹਿਸਾਬ ਦਾ ਇਹ। ਮੰਨ ਲਓ ਕੱਲ੍ਹ ਨੂੰ ਆਪਾਂ ਜੋਬਲੈਸ ਹਾਲੇ ਇਸ ਟਾਈਮ, ਆਪਾਂ ਸਿਰਫ ਆਪਣੀ ਸਟੱਡੀ ਕਰ ਰਹੇ ਹਾਂ। ਕੱਲ੍ਹ ਨੂੰ ਆਪਣੀ ਕੋਈ ਜੋਬ ਨਾ ਮਿਲੀ ਤਾਂ ਆਪਾਂ ਆਪਣਾ ਬੁਟੀਕ ਸ਼ੁਰੂ ਕਰ ਸਕਦੇ ਹਾਂ, ਓਪਨ ਕਰ ਸਕਦੇ, ਜਿਸ ਦੇ ਨਾਲ ਕਿ ਆਪਾਂ ਆਪਣਾ ਇਨਕਮ ਸੋਰਸ ਬਣਾ ਸਕਦੇ ਹਾਂ। ਜਿਵੇਂ ਮੇਰੇ ਮੰਮਾ ਨੇ ਆਹ ਸਟਿਚਿੰਗ ਸਿੱਖੀ ਸੀਗੀ, ਬਹੁਤ ਟਾਈਮ ਮੇਰੇ ਮੰਮਾ ਸਟਿਚਿੰਗ ਕੱਪੜੇ ਕਰਦੇ ਨੂੰ, ਤੇ ਉਸ ਟਾਈਮ ਮੇਰੇ ਮੰਮਾ ਨੇ ਮੇਰੇ ਪਾਪਾ ਦਾ ਸਾਥ ਦਿੱਤਾ ਤੇ ਆਪਣੇ ਘਰ ਦੇ ਵਿੱਚ ਮਤਲਬ ਕਿ ਇੱਕ ਦੂਜੇ ਦੇ ਪੈਚ ਅਪ ਦੇ ਨਾਲ ਆਪਣਾ ਘਰ ਵਧੀਆ ਚੱਲਣ ਲੱਗ ਗਿਆ ਨਾ। ਤੇ ਇਸ ਤਰੀਕੇ ਨਾਲ ਜੇ ਉਹ ਮਿਹਨਤ ਕਰਕੇ ਇੰਨਾ ਪੈਸਾ ਕਮਾ ਸਕਦੇ ਤਾਂ ਆਪਾਂ ਕਿਉਂ ਨਹੀਂ ਕਮਾ ਸਕਦੇ? ਕਿਉਂਕਿ ਅੱਜ ਕੱਲ੍ਹ ਦਾ ਯੁੱਗ ਹੀ ਸਿਰਫ ਫੈਸ਼ਨ ਹੈ। ਤੇ ਸੋ ਚਲੋ ਫਰੈਂਡਸ, ਬਾਜੂ ਦੀ ਕਟਿੰਗ ਕਰਦੇ ਹਾਂ।
ਦੇਖੋ, ਗੁੜੀਆ ਮੇਰੀ ਹੁਣ ਕਮੀਜ਼ ਦੀ ਸਾਰੀ ਕਟਿੰਗ ਕਰਨ ਸਿੱਖ ਗਈ ਆ। ਆਪਣੇ ਆਪ ਨਿਸ਼ਾਨ ਲਾ ਲੈਂਦੀ ਹੈ ਤੇ ਆਪਣੇ ਆਪ ਹੀ ਸਾਰੀ ਕਟਿੰਗ ਕਰ ਲੈਂਦੀ ਹੈ। ਠੀਕ ਹੈ ਜੀ। ਥੋੜ੍ਹਾ ਡਾਊਟ ਸੀ ਬਾਂਹ ਦੀ ਕਟਿੰਗ ਕਰਨ ਦਾ, ਉਹ ਵੀ ਅੱਜ ਇਹਨੇ ਪ੍ਰੋਪਰ ਸਾਰੀ ਕਟਿੰਗ ਸਿੱਖ ਲਈ ਆ। ਦੇਖੋ, ਬਹੁਤ ਸੋਹਣੀ ਹੈ, ਕਾਟਾ ਪਾਈ ਜਾਂਦੀ ਆ ਉਹ ਤੇ ਨਿਸ਼ਾਨ ਵੀ ਬਿਲਕੁਲ ਸਹੀ ਲਾਏ ਉਹਨੇ। ਤੇ ਮੈਨੂੰ ਬਹੁਤ ਖੁਸ਼ੀ ਹੈ, ਮੇਰੀਆਂ ਭੈਣਾਂ ਮੇਰੀ ਵੀਡੀਓ ਦੇਖ ਦੇਖ ਕੇ ਬਹੁਤ ਜ਼ਿਆਦਾ ਸਿਲਾਈ ਸਿੱਖਦੀਆਂ। ਬਹੁਤ ਹੀ ਭੈਣਾਂ ਦੇ ਕਮੈਂਟ ਆਉਂਦੇ ਆ ਜਿਹੜੇ ਕਿ ਮੈਨੂੰ ਕਹਿੰਦੇ ਆ ਵੀ ਤੁਹਾਨੂੰ ਦੇਖ ਦੇਖ ਕੇ ਅਸੀਂ ਬਹੁਤ ਜ਼ਿਆਦਾ ਸਿਲਾਈ ਸਿੱਖ ਲਈ ਆ। ਤੇ ਮੇਰੀ ਵੀ ਇਹੀ ਕੋਸ਼ਿਸ਼ ਹੈ ਵੀ ਤੁਸੀਂ ਆਪਦੀ ਸਿਲਾਈ ਸਿੱਖ ਕੇ ਆਪਦੇ ਕਮ ਸੇ ਕਮ ਸਿੰਪਲ ਸੂਟ ਘਰੇ ਕਟਿੰਗ ਕਰਕੇ ਪਾ ਸਕਦੇ ਹੋ। ਠੀਕ ਹੈ ਜੀ, ਕਟਿੰਗ ਸਟਿਚਿੰਗ ਕਰਕੇ ਪਾ ਸਕਦੇ ਹੋ, ਕਿਉਂਕਿ ਟੇਲਰ ਨੂੰ ਸਮਾਈ ਦੇਣੀ ਬਹੁਤ ਜ਼ਿਆਦਾ ਔਖੀ ਅੱਜ ਕੱਲ੍ਹ ਦੇ ਟਾਈਮ 'ਚ, ਤੇ ਸੂਟ ਆਪਣਾ ਘੱਟ ਪੈਸਿਆਂ ਦਾ ਹੁੰਦਾ ਤੇ ਸਮਾਈ ਆਪਣੀ ਜ਼ਿਆਦਾ ਹੁੰਦੀ ਆ। ਤੇ ਮੈਂ ਤਾਂ ਇਹੀ ਕਹੂੰਗੀ ਭੈਣਾਂ ਨੂੰ ਵੱਧ ਤੋਂ ਲਾਹਾ ਲਿਆ ਕਰੋ ਵੀਡੀਓ ਦੇਖ ਕੇ। ਠੀਕ ਹੈ ਜੀ। ਤੇ ਬਹੁਤ ਖੁਸ਼ ਹਾਂ ਮੈਂ, ਮੇਰੀਆਂ ਭੈਣਾਂ ਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਤੇ ਬਹੁਤ ਹੀ ਵਧੀਆ ਹੱਲਾਸ਼ੇਰੀ ਦਿੰਦੀਆਂ, ਨਾਲੇ ਮੈਨੂੰ ਵੀਡੀਓ ਬਣਾਉਣ ਦੀ ਹੱਲਾਸ਼ੇਰੀ ਮਿਲਦੀ ਆ ਤੇ ਨਾਲੇ ਮੈਂ ਬਹੁਤ ਖੁਸ਼ ਹੁੰਦੀ ਹਾਂ ਤੁਸੀਂ ਮੇਰੀ ਵੀਡੀਓ ਵੇਖ ਵੇਖ ਕੇ ਸਿਲਾਈ ਸਿੱਖ ਰਹੇ ਹੋ। ਤੇ ਮੈਂ ਹੁਣ ਕਾਫੀ ਦਿਨ ਹੋ ਗਏ ਬੀਜੀ ਸੀਗੀ ਤੇ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ, ਤੇ ਆਪਾਂ ਰੈਗੂਲਰ ਵੀਡੀਓ ਫੇਰ ਲੈ ਕੇ ਆਇਆ ਕਰਾਂਗੇ। ਦੇਖੋ, ਮੇਰੀ ਗੁੜੀਆ ਨੇ ਕਾਟ ਪਾ ਲਈ ਹੈ, ਬਾਜੂ ਦੀ ਸਾਰੀ ਕਾਟ ਕਾ ਪਾਈ ਹੈ। ਦੇਖੋ, ਬਿਲਕੁਲ ਬਹੁਤ ਸੋਹਣੀਆਂ ਕਾਟਾਂ ਸਹੀ ਪਾਈਆਂ ਉਹਨੇ। ਤੇ ਤੁਸੀਂ ਵੀ ਆਪਦੀਆਂ ਧੀਆਂ ਨੂੰ ਇਸ ਤਰੀਕੇ ਨਾਲ ਸਿਲਾਈ ਸਿਖਾ ਸਕਦੀਆਂ, ਬਿਊਟੀ ਬਿਊਟੀ ਪਾਰਲਰ ਦਾ ਕੰਮ ਸਿਖਾ, ਤੁਸੀਂ ਕੋਈ ਵੀ ਕੰਮ ਸਿਖਾ ਸਕਦੇ ਆ ਆਪਦੀਆਂ ਧੀਆਂ ਨੂੰ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰਨਾ ਜ਼ਰੂਰੀ ਆ। ਠੀਕ ਹੈ, ਠੀਕ ਹੈ ਪੁੱਤ, ਠੀਕ ਹੈ।
ਹੁਣ ਤੇਰਾ ਕੀ ਰਹਿ ਗਿਆ ਇਹਦੇ ਵਿੱਚ? ਇੱਕ ਅੱਧੀ ਚੀਜ਼ ਰਹਿ ਗਈ ਕਰਨ ਵਾਲੀ। ਉੱਪਰੋਂ ਕਟਿੰਗ ਕੀਤੀ ਆ।
ਇਹ ਨਿਸ਼ਾਨ ਮੰਮਾ ਕਿੰਨੇ ਦਾ ਲਾਉਣਾ?
ਹਾਂ, ਡੇਢ ਇੰਚ ਦਾ ਪੁੱਤ। ਦੇਖੋ, ਉਹਨਾਂ ਨੂੰ ਮੈਨੂੰ ਸਿਲਾਈ ਕਰਦੇ ਦੇਖਦੇ ਦੇਖਦੇ, ਵੈਸੇ ਤਾਂ ਕਾਫੀ ਟਾਈਮ ਹੋ ਗਿਆ, ਪਹਿਲਾਂ ਛੋਟੀ ਸੀ, ਚਲੋ ਹੁਣ ਉਹਨੂੰ ਥੋੜ੍ਹੀ ਜਿਹੀ ਵੀ ਨੌਲੇਜ ਆਉਣ ਲੱਗ ਗਈ, ਉਹ ਵਧੀਆ ਸੂਟ ਕਟਿੰਗ ਕਰਨ ਲੱਗ ਗਈ, ਸਟਿਚਿੰਗ ਕਰਨ ਲੱਗ ਗਈ। ਕਮ ਸੇ ਕਮ ਇਹਨੇ ਮੇਰੇ ਹੁਣ ਕਾਫੀ ਸੂਟ ਸਟਿਚ ਕਰਤੇ, ਜਿਹੜੇ ਕਿ ਦੋ ਦੋ ਸਾਲ ਦੇ ਸੂਟ ਪਏ ਸੀ ਸਟਿਚਿੰਗ ਕਰਨ ਵਾਲੇ। ਤੁਹਾਨੂੰ ਪਤਾ ਟੇਲਰ ਨੂੰ ਆਰੇ ਸੂਟ ਕਟਿੰਗ ਕਰਨ ਦਾ ਟਾਈਮ ਨਹੀਂ ਲੱਗਦਾ, ਅਤੇ ਫਿਰ ਮੇਰੀ ਗੁੜੀਆ ਨੇ ਸਿਲਾਈ ਸਿੱਖ ਕੇ ਉਹ ਸਾਰੇ ਸੂਟ ਮੇਰੇ ਕਟਿੰਗ ਕਰਤੇ ਆ, ਅਤੇ ਮੇਰੀ ਹੁਣ ਬਹੁਤ ਜ਼ਿਆਦਾ ਹੈਲਪ ਕਰਦੀ ਉਹ ਸੂਟ ਸਟਿਚਿੰਗ ਅਤੇ ਕਟਿੰਗ ਕਰਨ 'ਚ। ਅਤੇ ਹਾਂਜੀ ਬੇਟਾ, ਕੁਛ ਕਹਿਣਾ ਚਾਹੋਗੇ?
ਬਸ ਮੰਮਾ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਸਾਰੇ ਆਪਣੀ ਲਾਈਫ ਵਿੱਚ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖਣ ਤਾਂ ਜੋ ਉਹ ਕੋਈ ਆਪਣਾ ਪੈਸੇ ਕਮਾ ਸਕਣ। ਅਤੇ ਬਸ ਇਹੀ ਹੈ ਮੇਰਾ ਇੱਕ ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਕੋਈ ਨਾ ਕੋਈ ਕੰਮ ਕੁੜੀਆਂ ਜ਼ਰੂਰ ਸਿੱਖਣ ਤਾਂ ਕਿ ਉਹ ਆਪਣੀ ਲਾਈਫ ਦੇ ਵਿੱਚ ਇੰਡੀਪੈਂਡੈਂਟ ਬਣ ਸਕਣ, ਨਾ ਕਿ ਕਿਸੇ ਦੇ ਉੱਪਰ ਨਿਰਭਰ ਰਹਿਣ। ਬਸ thank you so much, bye bye.
Bye bye, ਰੱਬ ਰਾਖਾ।